ਆ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ ਤੇ ਤੇਲ ਮਿਲਣ ਲੱਗ ਪਿਆ। ਆਮ ਆਦਮੀ ਪਾਰਟੀ ਦੀ ਐਮਐਲਏ ਤੇ ਐਕਸ ਮੰਤਰੀ ਬੀਬਾ ਅਨਮੋਲ ਗਗਨ ਮਾਨ ਸਾਰਿਆਂ 'ਚ ਖੜ ਕੇ ਤੇ ਆਪਣੇ ਕੰਮ ਦੀਆਂ ਫੜਾਂ ਮਾਰ ਰਹੀ ਸੀ ਤੇ ਉੱਥੇ ਹੀ ਇੱਕ ਔਰਤ ਨੇ, ਇੱਕ ਬੀਬੀ ਨੇ ਐਸਾ ਠਿੱਠ ਕੀਤਾ ਕਿ ਬੀਬਾ ਅਨਮੋਲ ਗਗਨ ਮਾਨ ਨੂੰ ਫਿਰ ਪਤਾ ਨਹੀਂ ਲੱਗ ਰਿਹਾ ਕਿ ਮੈਂ ਹੁਣ ਬੋਲਾਂ ਕੀ ਤੇ ਕੀ ਨਾ ਬੋਲਾਂ। ਆ ਪਹਿਲਾਂ ਵੀਡੀਓ ਦੇਖੋ ਤੇ ਬਾਕੀ ਗੱਲ ਆਪਾਂ ਅੱਗੇ ਕਰਦੇ ਹਾਂ। ਦੇਖੋ।
ਅੱਜ ਸੱਤ ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ ਹੈ। ਐਮਸੀ ਸਾਹਿਬ ਵੀ ਖੁਸ਼ ਨੇ, ਸਾਡੇ ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ।
ਸੜਕ ਤੋਂ।
ਮੈਡਮ, ਇੱਕ ਮਿੰਟ, ਇੱਕ ਮਿੰਟ
ਜੀ। ਹਾਂ ਯਾਰ, ਚੱਲਣ ਦੇ। ਦੇਖੋ ਦੇਖੋ, ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ ਦੋ ਸੌ ਬੰਦਾ ਤੁਹਾਡੇ ਕੋਲ ਖੜਾ ਨਾ, ਉਹ ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਆ।
ਹੁਣ ਤੁਸੀਂ ਸੁਣ ਲਿਆ, ਬੀਬਾ ਅਨਮੋਲ ਗਗਨ ਮਾਨ ਹਵਾ ਦੇ ਵਿੱਚ ਹੀ ਆਪਣੇ ਕੰਮਾਂ ਦੀਆਂ ਫੜਾਂ ਮਾਰ ਰਹੀ ਸੀ ਤੇ ਉੱਥੇ ਇੱਕ ਬੀਬੀ ਨੇ ਮੂੰਹ ਤੇ ਹੀ ਕਹਿਤਾ ਵੀ ਕੱਖ ਨਹੀਂ ਹੋਇਆ। ਅਨਮੋਲ ਗਗਨ ਮਾਨ, ਤੁਸੀਂ ਸੁਣ ਹੀ ਲਿਆ, ਉਹ ਕਹਿ ਰਹੀ ਸੀ ਸਾਰੇ ਖੁਸ਼ ਨੇ ਜੀ, ਬਹੁਤ ਕੰਮ ਹੋ ਰਹੇ ਨੇ ਜੀ, ਤੇ ਉਹ ਬੀਬੀ ਨੇ ਜਿਹੜੀ ਗੱਲ ਬੋਲੀ, ਉਸ ਤੋਂ ਬਾਅਦ ਫਿਰ ਅਨਮੋਲ ਗਗਨ ਮਾਨ ਨੂੰ ਇਹੀ ਕਹਿਣਾ ਪਿਆ ਵੀ ਵੇਖੋ ਜੀ, ਕਈ ਹੁੰਦੇ ਨੇ ਜਿਹੜੇ ਨਹੀਂ ਖੁਸ਼ ਹੁੰਦੇ, ਬਾਕੀ ਤਾਂ ਸਾਰੇ ਖੁਸ਼ ਨੇ। ਬੀਬਾ ਅਨਮੋਲ ਗਗਨ ਮਾਨ ਜੀ, ਆਪ ਜੀ ਨੂੰ ਹੱਥ ਜੋੜ ਕੇ ਸਨਿਮਰ ਬੇਨਤੀ ਹੈ, ਤੁਸੀਂ ਪੂਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਜਾਂ ਤੁਸੀਂ ਤੁਹਾਡੀ ਕੈਬਨਿਟ ਭੇਸ ਬਦਲ ਕੇ ਜਾਓ, ਜਿੱਥੇ ਪਤਾ ਨਾ ਹੋਵੇ ਵੀ ਇਹਦੇ ਕੋਲ ਪਾਵਰ ਹੈ ਤੇ ਇਹ ਸਰਕਾਰ ਦਾ ਬੰਦਾ ਹੈ, ਤੇ ਫਿਰ ਸੱਥਾਂ 'ਚ, ਬੱਸਾਂ 'ਚ ਲੋਕਾਂ ਨੂੰ ਪੁੱਛੋ। ਅਸਲੀਅਤ ਦੇ ਵਿੱਚ ਲੋਕ ਜਿਵੇਂ ਪਿਛਲੀਆਂ ਸਰਕਾਰਾਂ ਤੋਂ ਦੁਖੀ ਸੀ, ਤੁਹਾਡੀ ਸਰਕਾਰ ਤੋਂ ਵੀ ਪੂਰੀ ਤਰ੍ਹਾਂ ਤੰਗ ਹੋ ਚੁੱਕੇ ਨੇ। ਨੱਕੋਂ ਬੁੱਲ੍ਹੋਂ ਤੁਹਾਡੀ ਸਰਕਾਰ ਲੋਕਾਂ ਦੇ ਲਹਿ ਚੁੱਕੀ ਆ ਔਰ ਇਹ ਕੌੜਾ ਕੰਧ ਤੇ ਲਿਖਿਆ ਸੱਚ ਆ। ਸੱਤਾ ਦੇ ਨਸ਼ੇ 'ਚ ਪਹਿਲਾਂ ਦੂਜਿਆਂ ਨੂੰ ਵੀ ਨਹੀਂ ਸੀ ਇਹ ਗੱਲ ਦਿਖਦੀ, ਦਿਖ ਹੁਣ ਤੁਹਾਨੂੰ ਵੀ ਨਹੀਂ ਰਹੀ, ਪਰ ਇਹ ਸੱਚ ਆ। ਮੈਨੂੰ ਲੱਗਦਾ ਜੇਕਰ ਬੀਬਾ ਅਨਮੋਲ ਗਗਨ ਮਾਨ ਵਰਗੇ ਐਮਐਲਏ ਜਾਂ ਮੰਤਰੀ ਬਿਨਾਂ ਸੋਚੇ ਸਮਝੇ ਐਦਾਂ ਦੀਆਂ ਫੜਾਂ ਛੱਡਣਗੇ ਤਾਂ ਫਿਰ ਅੱਗੋਂ ਆਹੀ ਨਤੀਜੇ ਮਿਲਣੇ ਨੇ। ਹੁਣ ਵੋਟਾਂ ਦਾ ਆਖਰੀ ਸਾਲ ਰਹਿ ਗਿਆ। ਹੁਣ ਪਿੰਡਾਂ 'ਚ ਆਹ ਪ੍ਰਸ਼ਾਦ, ਆਹ ਤੇਲ ਲੋਕਾਂ ਨੇ ਬਣਾ ਕੇ ਰੱਖਿਆ ਤੇ ਇਹ ਮਿਲਣਾ ਹੀ ਮਿਲਣਾ। ਹੁਣ ਤੁਸੀਂ ਠਿੱਠ ਹੋਣਾ ਕਿ ਗਲਤੀ ਮੰਨਣੀ ਆ ਕਿ ਪਰਦੇ ਪਾਉਣੇ ਆ, ਇਹ ਮਰਜ਼ੀ ਆ ਤੁਹਾਡੀ। ਦੇਖੋ ਬੀਬਾ ਅਨਮੋਲ ਗਗਨ ਮਾਨ ਜੀ, ਤੁਸੀਂ ਸਾਰੇ ਆਗੂਆਂ ਨੇ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਦੋ ਹਜ਼ਾਰ ਬਾਈ ਚ। ਬੀਬਾ ਅਨਮੋਲ ਗਗਨ ਮਾਨ ਜੀ, ਤੁਸੀਂ ਕਿਹਾ ਸੀ ਪੰਜ ਮਿੰਟ 'ਚ ਐਮਐਸਪੀ ਦੇ ਦਿਆਂਗੇ, ਪੰਜ ਮਿੰਟ 'ਚ ਕਿਸਾਨਾਂ ਨੂੰ। ਕਿਸਾਨ ਅਜੇ ਤੱਕ ਉਡੀਕੀ ਜਾਂਦੇ ਨੇ ਵੀ ਚਾਰ ਸਾਲ ਲੰਘ ਗਏ ਤੁਹਾਡੇ, ਅਜੇ ਪੰਜ ਮਿੰਟ ਹੀ ਨਹੀਂ ਹੋਏ। ਤੁਹਾਡੇ ਪੰਜ ਮਿੰਟ ਘੜੀ ਵਾਲੇ ਸੀ ਕਿ ਕਿਸੇ ਯੁੱਗਾਂ ਵਾਲੇ ਸੀ, ਅਜੇ ਤੱਕ ਸਮਝ ਨਹੀਂ ਆਇਆ।
ਤੁਹਾਡੀ ਪਾਰਟੀ ਨੇ ਕਿਹਾ ਸੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਹਰ ਮਹੀਨੇ ਦਿਆ ਕਰਾਂਗੇ, ਧੇਲੀ ਚੁਆਨੀ ਨਹੀਂ ਦਿੱਤੀ ਅੱਜ ਤੱਕ ਕਿਸੇ ਨੂੰ। ਹੁਣ ਪਿਛਲੇ ਦੋ ਮਹੀਨਿਆਂ 'ਚ ਜੇ ਤੁਸੀਂ ਦੇਣ ਦੀ ਕੋਸ਼ਿਸ਼ ਕਰੋਗੇ, ਉਹ ਡਰਾਮੇਬਾਜ਼ੀ ਸਾਰਿਆਂ ਨੂੰ ਪਤਾ ਹੈ, ਲੋਕ ਸਮਝ ਚੁੱਕੇ ਨੇ। ਉਹ ਉਹ ਸੁਖਬੀਰ ਬਾਦਲ ਨੇ ਵੀ ਪਾਣੀ 'ਚ ਬੱਸਾਂ ਚਲਾਈਆਂ ਸੀ, ਜਿਨ੍ਹਾਂ ਨੂੰ ਘੜੁੱਕਾ ਬੱਸਾਂ ਤੁਹਾਡੀ ਪਾਰਟੀ ਕਹਿੰਦੀ ਰਹੀ ਆਖਰੀ ਦਿਨਾਂ 'ਚ। ਮਜ਼ਦੂਰਾਂ ਨੂੰ ਕਿਹਾ ਸੀ ਦਸ ਦਸ ਮਰਲੇ ਦੇ ਪਲਾਟ ਦਿਆਂਗੇ, ਆਹ ਕਰ ਦਿਆਂਗੇ। ਸਾਰੇ ਮਜ਼ਦੂਰ ਦੁਖੀ ਨੇ ਵੀ ਸਾਡਾ ਕੱਖ ਨਹੀਂ ਕੀਤਾ। ਮਜ਼ਦੂਰ ਤਾਂ ਇਸ ਕਰਕੇ ਵੀ ਦੁਖੀ ਨੇ ਵੀ ਆ ਜਦੋਂ ਹੜ੍ਹ ਆਏ, ਹੜ੍ਹਾਂ ਦੇ ਵਿੱਚ ਹਜ਼ਾਰਾਂ ਲੱਖਾਂ ਘਰ ਮਜ਼ਦੂਰਾਂ ਦੇ ਵੀ ਡੁੱਬੇ ਨੇ ਤੇ ਮਜ਼ਦੂਰਾਂ ਲਈ ਇੱਕ ਪੰਜੀ ਮੁਆਵਜ਼ੇ ਦੀ ਤੁਹਾਡੀ ਸਰਕਾਰ ਨੇ ਨਹੀਂ ਐਲਾਨ ਕੀਤੀ। ਬੀਬਾ ਅਨਮੋਲ ਗਗਨ ਮਾਨ ਜੀ, ਤੁਹਾਡੀ ਪਾਰਟੀ ਕਹਿੰਦੀ ਸੀ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਜਿਹੜੇ ਮੁੰਡੇ ਕੁੜੀਆਂ ਪੰਜਾਬ ਛੱਡ ਕੇ ਕੈਨੇਡਾ ਅਮਰੀਕਾ ਜਾਂਦੇ ਨੇ ਉਹ ਜਾਣੇ ਬੰਦ ਹੋ ਜਾਣਗੇ, ਬਾਹਰਲੇ ਦੇਸ਼ਾਂ ਚੋਂ ਇੱਥੇ ਵਾਪਸ ਆਉਣੇ ਸ਼ੁਰੂ ਹੋ ਜਾਣਗੇ। ਭਗਵੰਤ ਮਾਨ ਨੇ ਤਾਂ ਸਿਰਾ ਹੀ ਲਾਤਾ ਸੀ। ਉਹ ਕਹਿੰਦੇ ਸੀ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਿਆ ਕਰਨਗੇ, ਤੇ ਤੁਸੀਂ ਕੀਤਾ ਅੱਜ ਤੱਕ ਡੱਕਾ ਨਹੀਂ, ਨਾ ਤੇ ਜਾਣੋ ਹਟੇ, ਨਾ ਉਧਰੋਂ ਕੋਈ ਵਾਪਸ ਆਇਆ, ਤੇ ਗੋਰੇ ਗੋਰੀਆਂ ਨੇ ਤਾਂ ਆਉਣਾ ਐਡਾ ਵੱਡਾ ਗਪੌੜ ਸੰਖ ਪਤਾ ਨਹੀਂ ਤੁਸੀਂ ਬੋਲ ਕਿਵੇਂ ਲਿਆ। ਤਾਂ ਇਹ ਸਾਰੀਆਂ ਗੱਲਾਂ ਕਰਕੇ ਲੋਕ ਬਹੁਤ ਦੁਖੀ ਨੇ। ਤੁਸੀਂ ਆਪਣੇ ਅੰਦਰ ਆਪਣੇ ਆਪ ਨੂੰ ਆਪੇ ਥਾਪੀ ਦਿੱਤੀ ਜਾਓ, ਉਹ ਗੱਲ ਵੱਖਰੀ ਹੈ। ਵੇਖੋ, ਜਦੋਂ ਸਰਕਾਰ ਹੁੰਦੀ ਹੈ ਨਾ ਕਿਸੇ ਪਾਰਟੀ ਦੀ, ਉਦੋਂ ਲੋਕ ਪਾਵਰ ਤੋਂ ਡਰਦੇ ਨੇ, ਮੂੰਹ ਤੇ ਕੋਈ ਨਹੀਂ ਕਹਿੰਦਾ। ਹਜ਼ਾਰ ਚੋਂ ਨੌ ਸੌ ਨੜਿਨਵੇਂ ਪੰਪ ਲਾਉਣ ਵਾਲੇ ਹੁੰਦੇ ਨੇ, ਕਿਉਂਕਿ ਪਤਾ ਹੁੰਦਾ ਸਾਰਿਆਂ ਨੂੰ ਵੀ ਇਹਨਾਂ ਦੀ ਪਾਵਰ ਆ, ਝੂਠਾ ਕੇਸ ਪੈ ਜਾਊਗਾ ਜਾਂ ਕੋਈ ਹੋਰ ਕਾਰਵਾਈ ਹੋ ਜੂਗੀ, ਜਾਂ ਫਿਰ ਜਿਹੜਾ ਕੋਈ ਮੇਰਾ ਮਾੜਾ ਮੋਟਾ ਕੰਮ ਆ ਉਹ ਇਹਨਾਂ ਨੇ ਉੱਕਾ ਹੀ ਨਹੀਂ ਕਰਨਾ। ਇਸ ਕਰਕੇ ਕਿਸੇ ਵੀ ਪਾਵਰ ਵਾਲੇ ਬੰਦੇ ਨੂੰ ਮੂੰਹ ਤੇ ਲੋਕ ਨਹੀਂ ਬੋਲਦੇ। ਪਰ ਬੀਬਾ ਅਨਮੋਲ ਜੀ, ਆ ਤੁਹਾਨੂੰ ਤਾਂ ਬੀਬੀ ਮੂੰਹ ਤੇ ਹੀ ਬੋਲ ਗਈ, ਮੂੰਹ ਤੇ। ਹੁਣ ਜੇ ਅਜੇ ਵੀ ਤੁਸੀਂ ਇਹ ਸੋਚੋ ਵੀ ਲੋਕਾਂ ਨੂੰ ਕੋਈ ਭੁਲੇਖਾ ਤੁਹਾਡੀ ਸਰਕਾਰ ਪ੍ਰਤੀ, ਇਹ ਤੁਹਾਡੀ ਅੰਤਰਮੁਖਤਾ, ਤੁਹਾਡੀ ਖਾਮ ਖਿਆਲੀ ਹੋ ਸਕਦੀ ਆ, ਇਸ ਤੋਂ ਵੱਧ ਇਹ ਕੁਝ ਨਹੀਂ ਹੋ ਸਕਦਾ। ਵੈਸੇ ਬੀਬਾ ਅਨਮੋਲ ਗਗਨ ਮਾਨ ਪਿਛਲੇ ਦਿਨੀ ਅਸਤੀਫਾ ਦੇ ਗਏ ਸੀ। ਬੀਬਾ ਜੀ, ਜੇ ਪਾਰਟੀ ਇੰਨੀ ਚੰਗੀ ਆ, ਸਰਕਾਰ ਇੰਨੀ ਚੰਗੀ ਆ, ਕੰਮ ਹੀ ਬੜੇ ਹੋਈ ਜਾਂਦੇ ਨੇ, ਸਾਰੇ ਲੋਕ ਖੁਸ਼ ਨੇ, ਤਾਂ ਭਲਾ ਤੁਸੀਂ ਕਿਉਂ ਦੁਖੀ ਹੋ ਗਏ ਸੀ ਤੁਹਾਡੀ ਸਰਕਾਰ ਤੋਂ? ਤੁਸੀਂ ਅਸਤੀਫਾ ਦਿੱਤਾ ਸੀ ਕਿ ਨਾ ਦਿੱਤਾ ਸੀ? ਤੁਹਾਨੂੰ ਘਰ ਜਾ ਕੇ ਪਾਰਟੀ ਪ੍ਰਧਾਨ ਅਮਨ ਅਰੋੜਾ ਨੇ ਫਿਰ ਬਾਅਦ ਚ ਮਨਾਇਆ ਕਿ ਨਾ ਮਨਾਇਆ? ਤੁਹਾਨੂੰ ਜੇਕਰ ਇੰਨੇ ਹੀ ਕੰਮ ਹੋ ਰਹੇ ਨੇ, ਤੁਹਾਨੂੰ ਮੰਤਰੀ ਦੇ ਅਹੁਦੇ ਤੋਂ ਪਾਸੇ ਕਿਉਂ ਕੀਤਾ ਗਿਆ ਸੀ? ਸਵਾਲ ਬੜੇ ਨੇ, ਪਰ ਜਵਾਬ ਤੁਹਾਡੇ ਕੋਲ ਇੱਕ ਵੀ ਹੈ ਨਹੀਂਗਾ। ਇਹ ਮੈਨੂੰ ਵੀ ਪਤਾ, ਇਹ ਪੰਜਾਬ ਦੀ ਜਨਤਾ ਨੂੰ ਵੀ ਪਤਾ, ਤੇ ਖਾਸ ਕਰ ਭੈਣ ਜੀ ਇਹ ਤੁਹਾਨੂੰ ਵੀ ਪਤਾ।
ਸੋ ਐਦਾਂ ਦੇ ਟਰਪਲ ਹੁਣ ਨਹੀਂ ਚੱਲਦੇ। ਨੇਪਾਲ ਦੇ ਵਿੱਚ ਦੇਖ ਲਓ, ਇਹ ਕੋਈ ਪਹਿਲਾਂ ਵਾਲਾ ਜ਼ਮਾਨਾ ਨਹੀਂ। ਪਹਿਲਾਂ ਨੇਪਾਲ ਦੇ ਵਿੱਚ ਲੋਕ ਰਾਜੇ ਦੇ ਰਾਜ 'ਚ ਹੀ ਚੁੱਪ ਕਰਕੇ ਬੈਠੇ ਰਹੇ, ਉਹ ਕੋਈ ਅਧਿਕਾਰ, ਕੋਈ ਹੱਕ ਨਹੀਂ ਸੀ ਦਿੰਦਾ। ਦੋ ਹਜ਼ਾਰ ਅੱਠ ਤੱਕ, ਆ ਅਜੇ ਕੱਲ੍ਹ ਦੀਆਂ ਗੱਲਾਂ ਨੇ, ਗਿਆਨ ਇੰਦਰ ਰਾਜ ਕਰਦਾ ਸੀ, ਉਹ ਰਾਜਾ ਸੀ ਨੇਪਾਲ ਦਾ, ਤੇ ਲੋਕ ਉਹਦੇ ਰਾਜ 'ਚ ਵੀ ਚੁੱਪ ਬੈਠੇ ਰਹਿੰਦੇ ਸੀ। ਪਰ ਹੁਣ ਚੇਤਨਾ ਆ ਚੁੱਕੀ ਹੈ। ਸੋਸ਼ਲ ਮੀਡੀਆ ਤੇ ਮੀਡੀਆ, ਗੋਦੀ ਮੀਡੀਆ ਨਹੀਂ, ਲੋਕ ਪੱਖੀ ਮੀਡੀਆ, ਉਹਨੇ ਚੇਤਨਾ ਦੀ ਬਾਤ ਪਾਈ ਹੈ। ਲੋਕਾਂ ਦੇ ਅੰਦਰ ਸਮਝ, ਸੋਝੀ, ਅਧਿਕਾਰ, ਇਹਨਾਂ ਦੀ ਜਾਣਕਾਰੀ ਵਧੀ ਹੈ ਤੇ ਹੁਣ ਪਹਿਲਾਂ ਵਾਂਗ ਰਾਜ ਨਹੀਂ ਚੱਲਣੇ। ਤੁਸੀਂ ਦੇਖੋ ਨੇਪਾਲ ਦੇ ਵਿੱਚ ਹੋਇਆ ਕੀ ਹੈ। ਜਿਹੜੇ ਪ੍ਰਧਾਨ ਮੰਤਰੀ, ਜਿਹੜੇ ਉਪ ਪ੍ਰਧਾਨ ਮੰਤਰੀ, ਜਿਹੜੇ ਗ੍ਰਹਿ ਮੰਤਰੀ, ਜਿਹੜੇ ਰਾਸ਼ਟਰਪਤੀ, ਜਿਹੜੇ ਮੰਤਰੀਆਂ ਦੀਆਂ ਘਰ ਵਾਲੀਆਂ, ਐ ਸ਼ਾਹੀ ਠਾਠ ਬਾਠ, ਗੰਨ ਮੈਨ ਟੂ ਟੂ ਅੱਗੇ ਪਿੱਛੇ, ਉਹ ਨਹਿਰਾਂ 'ਚ ਭਜਾ ਭਜਾ ਕੇ, ਨੰਗੇ ਕਰ ਕਰਕੇ ਲੋਕਾਂ ਨੇ ਦਬੱਲੇ ਨੇ ਉੱਥੋਂ। ਪ੍ਰਧਾਨ ਮੰਤਰੀ ਉੱਥੋਂ ਹੈਲੀਕਾਪਟਰ ਰਾਹੀਂ ਟੋਕਰੀ 'ਚ ਉੱਡ ਕੇ ਗਿਆ, ਜਿਹੜਾ ਬੜਾ ਪਾਵਰਫੁੱਲ ਬਣਦਾ ਸੀ। ਲੋਕ ਸ਼ਕਤੀ ਦੇ ਅੱਗੇ ਕੋਈ ਤਾਕਤ ਵੱਡੀ ਨਹੀਂ ਗੀ। ਔਰ ਇਹ ਨੇਪਾਲ ਦੇ ਕੋਲ ਵੀ ਬਹੁਤ ਵੱਡੀ ਪੁਲਿਸ ਹੈ, ਫੌਜ ਹੈ, ਆਰਮੀ ਹੈ, ਟੈਂਕ ਹੈ, ਤੋਪਾਂ, ਸਟੇਨ ਗੰਨਾਂ, ਸਾਰਾ ਕੁਝ ਨੇਪਾਲ ਦੀ ਸਰਕਾਰ ਕੋਲੇ ਸੀ। ਪਰ ਸੱਚੀ ਗੱਲ ਹੈ ਵੀ ਲੋਕ ਸ਼ਕਤੀ ਬਹੁਤ ਵੱਡੀ ਹੁੰਦੀ ਹੈ ਤੇ ਬਹੁਤ ਵੱਡੀ ਹੁੰਦੀ ਹੈ। ਤੇ ਲੋਕ ਫਿਰ, ਮੈਂ ਵੇਖਿਆ ਨੇਪਾਲ ਦੇ ਵਿੱਚ ਜਿਹੜਾ ਸਿੱਖਿਆ ਮੰਤਰੀ ਹੈ, ਕਿਵੇਂ ਲੋਕਾਂ ਨੇ ਨੰਗਾ ਕਰਕੇ ਭਜਾਇਆ, ਐਂ ਫਿਰ ਕਰ ਦਿੰਦੇ ਹੁੰਦੇ ਨੇ। ਅਗਲੀ ਖਬਰ ਜਿਹੜੀ ਆ ਉਹ ਸੰਗਰੂਰ ਤੋਂ ਆ ਰਹੀ ਹੈ। ਜਿਹੜੇ ਮੰਤਰੀ ਅਮਨ ਅਰੋੜਾ ਤੇ ਐਮਐਲਏ ਨਰਿੰਦਰ ਕੌਰ ਭਰਾਜ, ਉਹਨਾਂ ਦੀ ਆਪਸ ਵਿੱਚ ਖੜਕਣ ਦੀ ਬੜੀ ਵੱਡੀ ਚਰਚਾ ਛਿੜ ਪਈ ਹੈ। ਚਰਚਾ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਮੰਤਰੀ ਅਮਨ ਅਰੋੜਾ ਤੇ ਨਰਿੰਦਰ ਕੌਰ ਭਰਾਜ ਇੱਕ ਦੂਜੇ ਦੇ ਉਲਟ ਹੋ ਗਏ ਨੇ। ਮੁੱਖ ਮੰਤਰੀ ਦਾ ਆਪਣਾ ਸ਼ਹਿਰ ਸੰਗਰੂਰ, ਉੱਥੇ ਵੀ ਪਟਾਕੇ ਪੈਣ ਦੀਆਂ ਪੂਰੀਆਂ ਚਰਚਾਵਾਂ ਚੱਲ ਚੁੱਕੀਆਂ ਨੇ ਮੀਡੀਆ 'ਚ। ਚਰਚਾ ਕੀ ਹੈ? ਮਾਮਲਾ ਨਗਰ ਕੌਂਸਲ ਨਾਲ ਜੁੜਿਆ। ਪਹਿਲਾਂ ਜਦੋਂ ਨਗਰ ਕੌਂਸਲ ਦੀਆਂ ਵੋਟਾਂ ਪਈਆਂ ਤਾਂ ਉੱਥੇ ਹਾਲਾਤ ਇਹ ਹੋਏ ਕਿ ਜਿਹੜੇ ਵਿੱਤ ਮੰਤਰੀ ਹਰਪਾਲ ਚੀਮਾ, ਉਹਨਾਂ ਦੇ ਵਾਰਡ ਚੋਂ ਵੀ ਆਮ ਆਦਮੀ ਪਾਰਟੀ ਹਾਰ ਗਈ। ਫਿਰ ਜੋੜ ਤੋੜ ਕਰਕੇ, ਖਿੱਚ ਧੂਹ ਕੇ ਇਹਨਾਂ ਨੇ ਉੱਥੇ ਆਪਣਾ ਨਗਰ ਕੌਂਸਲ ਦਾ ਪ੍ਰਧਾਨ ਤਾਂ ਲਿਆ ਬਣਾ, ਤੇ ਜਿਹਨੂੰ ਬਣਾਇਆ ਉਹ ਅਮਨ ਅਰੋੜੇ ਦਾ ਖਾਸਮ ਖਾਸ ਦੱਸਿਆ ਜਾਂਦਾ ਹੈ। ਤੇ ਦੂਜੇ ਪਾਸੇ ਇੱਕ ਹੋਰ ਬੀਬੀ ਹੈ ਜਿਹੜੀ ਕਾਉਂਸਲਰ ਜਿੱਤੀ ਹੈ, ਉਹ ਜਿਹੜੀ ਐਮਐਲਏ ਨਰਿੰਦਰ ਕੌਰ ਭਰਾਜ ਹੈ ਉਹਦੀ ਨੇੜਲੀ ਦੱਸੀ ਜਾਂਦੀ ਹੈ।
ਹੁਣ ਉੱਥੇ ਬਈ ਟਸਲਬਾਜੀ ਦੀਆਂ ਚਰਚਾਵਾਂ ਨੇ ਤੇ ਇੱਥੋਂ ਤੱਕ ਗੱਲ ਆਈ ਕਿ ਇੱਕ WhatsAppਾਂ ਦੇ ਉੱਪਰ ਉੱਥੇ ਮੈਸੇਜ ਆਇਆ, ਕਹਿੰਦੇ ਅਮਨ ਅਰੋੜਾ ਨੇ ਉਹ ਮੈਸੇਜ ਕੀਤਾ ਵੀ ਇਸ ਸ਼ਹਿਰ ਦੇ ਵਿੱਚ ਕੋਈ ਕੰਮ ਨਹੀਂ ਕਰਨਾ। ਉਹ ਸ਼ਹਿਰ ਕਿਹਦਾ? ਮੁੱਖ ਮੰਤਰੀ ਭਗਵੰਤ ਮਾਨ ਦਾ। ਤੇ ਕਹਿੰਦੇ ਨੇ ਵੀ ਫਿਰ ਉੱਥੇ ਜਿਹੜੇ ਅਮਨ ਅਰੋੜਾ ਨੇ ਕਾਉਂਸਲਰ ਬਣਾਏ ਨੇ ਪ੍ਰਧਾਨ, ਉਹਨਾਂ ਦੇ ਉੱਪਰ ਇਹ ਦੋਸ਼ ਲੱਗੇ ਵੀ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਕੋਈ ਕਾਰ ਨਹੀਂ ਕੀਤਾ, ਲੋਕਾਂ 'ਚ ਬੜਾ ਵਿਰੋਧ ਹੈ। ਇਸ ਕਰਕੇ ਜਿਹੜੀ ਐਮਐਲਏ ਬੀਬੀ ਹੈ ਨਰਿੰਦਰ ਕੌਰ ਭਰਾਜ, ਉਹ ਆਪਣੀ ਖਾਸਮ ਖਾਸ ਨੂੰ ਪ੍ਰਧਾਨ ਬਣਾਉਣਾ ਚਾਹੁੰਦੀ ਹੈ ਤੇ ਇਹ ਟਸਲ ਜਿਹੜੀ ਆ ਉਹ ਜੱਗ ਜ਼ਾਹਰ ਹੋ ਗਈ ਹੈ। ਹੁਣ ਕੀ ਬਣੇਗਾ? ਉਹੀ ਕੁਛ ਹੀ ਬਣੇਗਾ ਜੋ ਕੁਛ ਟਸਲ 'ਚ ਬਣਦਾ ਹੁੰਦਾ, ਖੱਖੜੀਆਂ, ਕਰੇਲੇ, ਪਟਾਕੇ। ਇਹ ਟਸਲ ਨਾ ਰੁਕਣੀ ਨਹੀਂ ਗੀ। ਵੇਖੋ, ਜਿਹੜੀ ਸੱਤਾ ਦੀ ਤੇ ਚੌਧਰ ਦੀ ਭੁੱਖ ਵਾਲੀ ਟਸਲ ਆ, ਇਹ ਉਦੋਂ ਹੀ ਰੁਕ ਸਕਦੀ ਹੈ ਜਦੋਂ ਉਹ ਭੁੱਖ ਰੁਕੇ, ਤੇ ਉਹ ਭੁੱਖ ਬੜੀ ਚੰਦਰੀ ਹੈ, ਉਹ ਨਹੀਂ ਜੇ ਰੁਕਦੀ। ਹੁਣ ਇਹ ਸਥਿਤੀ ਇਸ ਟਾਈਮ ਸੰਗਰੂਰ ਦੀ ਚਰਚਾ ਦੇ ਵਿੱਚ ਆ ਰਹੀ ਹੈ, ਦੱਸੀ ਜਾ ਰਹੀ ਹੈ। ਅੱਗੇ ਕੀ ਬਣੇਗਾ? ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਚੋਂ ਬਾਹਰ ਆ ਚੁੱਕੇ ਨੇ ਔਰ ਅੱਜ ਉਹਨਾਂ ਨੇ ਇੱਕ ਹਾਈ ਲੈਵਲ ਦੀ ਮੀਟਿੰਗ ਸੱਦ ਲਈ ਹੈ, ਜਿਹਦੇ 'ਚ ਸਾਰੇ ਜ਼ਿਲ੍ਹਿਆਂ ਦੇ ਡੀਸੀ, ਜਿਹਦੇ 'ਚ ਜਿਹੜਾ ਚੀਫ ਸੈਕਟਰੀ, ਸੈਕਟਰੀ ਸਾਰੇ ਉਹਦੇ 'ਚ ਸੱਦ ਲਏ ਨੇ ਤੇ ਉਸ ਮੀਟਿੰਗ ਦੇ ਵਿੱਚ ਫਿਰ ਅੱਜ ਕੋਈ ਵੱਡੇ ਫੈਸਲੇ ਲੈਣ ਦੀ ਗੱਲ ਆਮ ਆਦਮੀ ਪਾਰਟੀ ਕਹਿ ਰਹੀ ਹੈ। ਫੈਸਲੇ ਕਿਹੜੇ ਆ? ਪਿਛਲੇ ਦਿਨੀ ਕੈਬਨਿਟ ਮੀਟਿੰਗ ਹੋਈ ਆ, ਉਹਦੇ 'ਚ ਕਿਹੜੇ ਵੱਡੇ ਫੈਸਲੇ ਲੈ ਲਏ? ਵੀ ਗੱਲ ਇਸ ਤਰ੍ਹਾਂ ਹੈ ਵੀ ਵੱਡੇ ਫੈਸਲੇ ਲੈਣ ਲਈ ਵੱਡੀਆਂ ਮੀਟਿੰਗਾਂ ਦੀ ਲੋੜ ਨਹੀਂ ਹੁੰਦੀ, ਵੱਡੀ ਸਮਝ, ਵੱਡੀ ਜੁਰਤ, ਵੱਡੀ ਦਿਆਨਤਦਾਰੀ ਇਹਦੀ ਲੋੜ ਹੁੰਦੀ ਹੈ। ਸੋ ਦੇਖਦੇ ਹਾਂ ਹੁਣ ਮੁੱਖ ਮੰਤਰੀ ਸਾਹਿਬ ਜਿਹੜੀ ਮੀਟਿੰਗ ਲੈ ਰਹੇ ਉਹ ਚੋਂ ਕੀ ਨਿਕਲਦਾ। ਬਾਕੀ ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ, ਤੁਸੀਂ ਵੀ ਆਪਣਾ ਕਮੈਂਟ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲਓ।